ਜੈਕਾਰਾ ਬਾਬਾ ਲਾਲ ਜੀ ਦਾ। ਅੱਜ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੇ 669ਵੇਂ ਜਨਮ ਦਿਹਾੜੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਗੁਰਦਾਸਪੁਰ ਵਾਸੀ ਫ੍ਰੀ ਬੱਸ ਸੇਵਾ ਸੀਤਾਰਾਮ ਪੈਟਰੋਲ ਪੰਪ ਵੱਲੋਂ। ਸਾਰੇ ਸ਼ਹਿਰ ਵਾਸੀ ਗੁਰੂ ਮਹਾਰਾਜ ਰਾਮ ਸੁੰਦਰ ਦਾਸ ਜੀ ਰਥ ਤੇ ਵਿਰਾਜਮਾਨ ਹੋ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਬਹੁਤ ਪਿਆਰ ਸ਼ਹਿਰ ਦਾ ਮਿਲ ਰਿਹਾ ਹੈ। ਹਜੂਮ ਦੇਖੋ ਪਿੱਛੇ ਕਿੱਦਾਂ ਠਾਠਾਂ ਮਾਰਦਾ ਇਕੱਠ ਦਿਖਾਈ ਦੇ ਰਿਹਾ ਵਾ। ਆਹ ਸਭ ਮਹਾਰਾਜ ਦੀ ਕਿਰਪਾ ਵਾ। ਮਹਾਰਾਜ ਬਹੁਤ ਹੀ ਸੁੰਦਰ ਰਥ ਤੇ ਵਿਰਾਜਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਆ। ਖੂਬ ਭੰਗੜੇ ਸੰਗਤਾਂ ਪਾ ਰਹੀਆਂ ਵਾ। ਬਹੁਤ ਮਜ਼ਾ ਆ ਰਿਹਾ ਸਾਰੀ ਸੰਗਤ ਨੂੰ।
ਕਿੱਥੇ ਸ਼ੁਰੂ ਹੋਈ ਹੈ ਤੇ ਕਿੱਥੇ ਜਾ ਕੇ ਸਮਾਪਤ ਹੋਈ ਹੈ?
ਕਲਾਨੌਰ ਰੋਡ ਤੋਂ ਸ਼ੁਰੂ ਹੋਈ ਆ, ਮਾਨ ਡੇਅਰੀ ਲਾਗੇ ਫਾਟਕ ਤੋਂ ਬਾਹਰ, ਉੱਥੇ ਜਾ ਕੇ ਸਮਾਪਤ ਹੋਵੇਗੀ। ਜੈਕਾਰਾ ਬਾਬਾ ਲਾਲ ਜੀ ਦਾ। ਅੱਜ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੇ 669ਵੇਂ ਜਨਮ ਦਿਹਾੜੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਗੁਰਦਾਸਪੁਰ ਵਾਸੀ ਫ੍ਰੀ ਬੱਸ ਸੇਵਾ ਸੀਤਾਰਾਮ ਪੈਟਰੋਲ ਪੰਪ ਵੱਲੋਂ। ਸਾਰੇ ਸ਼ਹਿਰ ਵਾਸੀ ਗੁਰੂ ਮਹਾਰਾਜ ਰਾਮ ਸੁੰਦਰ ਦਾਸ ਜੀ ਰਥ ਤੇ ਵਿਰਾਜਮਾਨ ਹੋ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਬਹੁਤ ਪਿਆਰ ਸ਼ਹਿਰ ਦਾ ਮਿਲ ਰਿਹਾ ਹੈ। ਹਜੂਮ ਦੇਖੋ ਪਿੱਛੇ ਕਿੱਦਾਂ ਠਾਠਾਂ ਮਾਰਦਾ ਇਕੱਠ ਦਿਖਾਈ ਦੇ ਰਿਹਾ ਵਾ। ਆਹ ਸਭ ਮਹਾਰਾਜ ਦੀ ਕਿਰਪਾ ਵਾ। ਮਹਾਰਾਜ ਬਹੁਤ ਹੀ ਸੁੰਦਰ ਰਥ ਤੇ ਵਿਰਾਜਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਆ। ਖੂਬ ਭੰਗੜੇ ਸੰਗਤਾਂ ਪਾ ਰਹੀਆਂ ਵਾ। ਬਹੁਤ ਮਜ਼ਾ ਆ ਰਿਹਾ ਸਾਰੀ ਸੰਗਤ ਨੂੰ।
ਕਿੱਥੇ ਸ਼ੁਰੂ ਹੋਈ ਹੈ ਤੇ ਕਿੱਥੇ ਜਾ ਕੇ ਸਮਾਪਤ ਹੋਈ ਹੈ?
ਕਲਾਨੌਰ ਰੋਡ ਤੋਂ ਸ਼ੁਰੂ ਹੋਈ ਆ, ਮਾਨ ਡੇਅਰੀ ਲਾਗੇ ਫਾਟਕ ਤੋਂ ਬਾਹਰ, ਉੱਥੇ ਜਾ ਕੇ ਸਮਾਪਤ ਹੋਵੇਗੀ। ਜੈਕਾਰਾ ਬਾਬਾ ਲਾਲ ਜੀ ਦਾ। ਅੱਜ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੇ 669ਵੇਂ ਜਨਮ ਦਿਹਾੜੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਗੁਰਦਾਸਪੁਰ ਵਾਸੀ ਫ੍ਰੀ ਬੱਸ ਸੇਵਾ ਸੀਤਾਰਾਮ ਪੈਟਰੋਲ ਪੰਪ ਵੱਲੋਂ। ਸਾਰੇ ਸ਼ਹਿਰ ਵਾਸੀ ਗੁਰੂ ਮਹਾਰਾਜ ਰਾਮ ਸੁੰਦਰ ਦਾਸ ਜੀ ਰਥ ਤੇ ਵਿਰਾਜਮਾਨ ਹੋ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਬਹੁਤ ਪਿਆਰ ਸ਼ਹਿਰ ਦਾ ਮਿਲ ਰਿਹਾ ਹੈ। ਹਜੂਮ ਦੇਖੋ ਪਿੱਛੇ ਕਿੱਦਾਂ ਠਾਠਾਂ ਮਾਰਦਾ ਇਕੱਠ ਦਿਖਾਈ ਦੇ ਰਿਹਾ ਵਾ। ਆਹ ਸਭ ਮਹਾਰਾਜ ਦੀ ਕਿਰਪਾ ਵਾ। ਮਹਾਰਾਜ ਬਹੁਤ ਹੀ ਸੁੰਦਰ ਰਥ ਤੇ ਵਿਰਾਜਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਆ। ਖੂਬ ਭੰਗੜੇ ਸੰਗਤਾਂ ਪਾ ਰਹੀਆਂ ਵਾ। ਬਹੁਤ ਮਜ਼ਾ ਆ ਰਿਹਾ ਸਾਰੀ ਸੰਗਤ ਨੂੰ।
ਕਿੱਥੇ ਸ਼ੁਰੂ ਹੋਈ ਹੈ ਤੇ ਕਿੱਥੇ ਜਾ ਕੇ ਸਮਾਪਤ ਹੋਈ ਹੈ?
ਕਲਾਨੌਰ ਰੋਡ ਤੋਂ ਸ਼ੁਰੂ ਹੋਈ ਆ, ਮਾਨ ਡੇਅਰੀ ਲਾਗੇ ਫਾਟਕ ਤੋਂ ਬਾਹਰ, ਉੱਥੇ ਜਾ ਕੇ ਸਮਾਪਤ ਹੋਵੇਗੀ। ਜੈਕਾਰਾ ਬਾਬਾ ਲਾਲ ਜੀ ਦਾ। ਅੱਜ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੇ 669ਵੇਂ ਜਨਮ ਦਿਹਾੜੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਗੁਰਦਾਸਪੁਰ ਵਾਸੀ ਫ੍ਰੀ ਬੱਸ ਸੇਵਾ ਸੀਤਾਰਾਮ ਪੈਟਰੋਲ ਪੰਪ ਵੱਲੋਂ। ਸਾਰੇ ਸ਼ਹਿਰ ਵਾਸੀ ਗੁਰੂ ਮਹਾਰਾਜ ਰਾਮ ਸੁੰਦਰ ਦਾਸ ਜੀ ਰਥ ਤੇ ਵਿਰਾਜਮਾਨ ਹੋ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਬਹੁਤ ਪਿਆਰ ਸ਼ਹਿਰ ਦਾ ਮਿਲ ਰਿਹਾ ਹੈ। ਹਜੂਮ ਦੇਖੋ ਪਿੱਛੇ ਕਿੱਦਾਂ ਠਾਠਾਂ ਮਾਰਦਾ ਇਕੱਠ ਦਿਖਾਈ ਦੇ ਰਿਹਾ ਵਾ। ਆਹ ਸਭ ਮਹਾਰਾਜ ਦੀ ਕਿਰਪਾ ਵਾ। ਮਹਾਰਾਜ ਬਹੁਤ ਹੀ ਸੁੰਦਰ ਰਥ ਤੇ ਵਿਰਾਜਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਆ। ਖੂਬ ਭੰਗੜੇ ਸੰਗਤਾਂ ਪਾ ਰਹੀਆਂ ਵਾ। ਬਹੁਤ ਮਜ਼ਾ ਆ ਰਿਹਾ ਸਾਰੀ ਸੰਗਤ ਨੂੰ।
ਕਿੱਥੇ ਸ਼ੁਰੂ ਹੋਈ ਹੈ ਤੇ ਕਿੱਥੇ ਜਾ ਕੇ ਸਮਾਪਤ ਹੋਈ ਹੈ?
ਕਲਾਨੌਰ ਰੋਡ ਤੋਂ ਸ਼ੁਰੂ ਹੋਈ ਆ, ਮਾਨ ਡੇਅਰੀ ਲਾਗੇ ਫਾਟਕ ਤੋਂ ਬਾਹਰ, ਉੱਥੇ ਜਾ ਕੇ ਸਮਾਪਤ ਹੋਵੇਗੀ। ਜੈਕਾਰਾ ਬਾਬਾ ਲਾਲ ਜੀ ਦਾ। ਅੱਜ ਸਤਿਗੁਰੂ ਸ਼੍ਰੀ ਬਾਬਾ ਲਾਲ ਜੀ ਦੇ 669ਵੇਂ ਜਨਮ ਦਿਹਾੜੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਗੁਰਦਾਸਪੁਰ ਵਾਸੀ ਫ੍ਰੀ ਬੱਸ ਸੇਵਾ ਸੀਤਾਰਾਮ ਪੈਟਰੋਲ ਪੰਪ ਵੱਲੋਂ। ਸਾਰੇ ਸ਼ਹਿਰ ਵਾਸੀ ਗੁਰੂ ਮਹਾਰਾਜ ਰਾਮ ਸੁੰਦਰ ਦਾਸ ਜੀ ਰਥ ਤੇ ਵਿਰਾਜਮਾਨ ਹੋ ਕੇ ਸਾਰੀਆਂ ਸੰਗਤਾਂ ਨੂੰ ਦਰਸ਼ਨ ਦੇ ਰਹੇ ਨੇ। ਬਹੁਤ ਪਿਆਰ ਸ਼ਹਿਰ ਦਾ ਮਿਲ ਰਿਹਾ ਹੈ। ਹਜੂਮ ਦੇਖੋ ਪਿੱਛੇ ਕਿੱਦਾਂ ਠਾਠਾਂ ਮਾਰਦਾ ਇਕੱਠ ਦਿਖਾਈ ਦੇ ਰਿਹਾ ਵਾ। ਆਹ ਸਭ ਮਹਾਰਾਜ ਦੀ ਕਿਰਪਾ ਵਾ। ਮਹਾਰਾਜ ਬਹੁਤ ਹੀ ਸੁੰਦਰ ਰਥ ਤੇ ਵਿਰਾਜਮਾਨ ਹੋ ਕੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਆ। ਖੂਬ ਭੰਗੜੇ ਸੰਗਤਾਂ ਪਾ ਰਹੀਆਂ ਵਾ। ਬਹੁਤ ਮਜ਼ਾ ਆ ਰਿਹਾ ਸਾਰੀ ਸੰਗਤ ਨੂੰ।
ਕਿੱਥੇ ਸ਼ੁਰੂ ਹੋਈ ਹੈ ਤੇ ਕਿੱਥੇ ਜਾ ਕੇ ਸਮਾਪਤ ਹੋਈ ਹੈ?
ਕਲਾਨੌਰ ਰੋਡ ਤੋਂ ਸ਼ੁਰੂ ਹੋਈ ਆ, ਮਾਨ ਡੇਅਰੀ ਲਾਗੇ ਫਾਟਕ ਤੋਂ ਬਾਹਰ, ਉੱਥੇ।